ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਪਿੰਡ ਗਾਲਿਬ ਕਲਾਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਅੱਜ ਸੱਭਿਆਚਾਰ ਰੰਗਲਾ ਮੰਚ ਪੰਜਾਬ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਵਿਸ਼ੇਸ਼ ਸੈਮੀਨਾਰ ਕਰਵਾਇਆ ਜਾ ਰਿਹਾ। ਆਓ ਤੁਹਾਨੂੰ ਆਪਾਂ ਉੱਥੇ ਲੈ ਚੱਲਦੇ ਹਾਂ ਜਿੱਥੇ ਸੈਮੀਨਾਰ ਕਰਵਾਇਆ ਜਾ ਰਿਹਾ ਤੇ ਇੱਥੇ ਜਿਹੜੇ ਆਗੂ ਪਹੁੰਚਣਗੇ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਆਓ ਤੁਹਾਨੂੰ ਦਿਖਾਉਂਦੇ ਹਾਂ ਵੱਖ-ਵੱਖ ਦ੍ਰਿਸ਼।
ਪਤਾ ਨਹੀਂ। ਠੀਕ ਹੋ, ਇੱਕ ਗੱਲ ਹੈ। ਇਹ ਸਨ ਡਾਕਟਰ ਅਸ਼ੋਕ ਸ਼ਰਮਾ ਜੀ। ਠੀਕ ਹੈ ਜੀ।
ਸਾਹਮਣੇ ਹੋ ਜੀ।
ਸੀਨੀਅਰ ਪੱਤਰਕਾਰ ਸਰਦਾਰ ਹਰਿੰਦਰ ਸਿੰਘ ਚਾਹਲ ਫਰਾਮ ਜਗਬਾਣੀ, ਉਹ ਵੀ ਆਪਦਾ ਸਨਮਾਨ ਚਿੰਨ੍ਹ ਲੈਣ ਬਈ।
ਇੱਕ ਮਿੰਟ ਜੀ, ਫੋਟੋ ਕਰ ਲਈਏ।
ਸਾਡੇ ਵਿਚਕਾਰ ਪਹੁੰਚੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਚਰਨਜੀਤ ਸਿੰਘ ਡਾਕਟਰ, ਉਹ ਵੀ ਆਪਦਾ ਸਨਮਾਨ ਚਿੰਨ੍ਹ ਲੈਣ। ਚਿੰਨ੍ਹ ਦੇਣਗੇ ਸੰਧੂ ਸਿੰਘ ਤੱਪੜ। Bank manager.
ਇੱਕ ਮਿੰਟ ਖੜ੍ਹ ਜਾਓ ਜੀ। ਬੂਟਾ ਸਿੰਘ ਜੀ, ਆ ਜਾਓ ਅੱਗੇ।
ਉਹ ਵੀਰ, ਤੇਰੀ ਸਪੀਚ ਇੱਥੇ ਹੀ ਆ ਜਾਣੀ ਹੈ, ਤੂੰ ਆ ਜਾ।
ਸਹੁੰ ਚੁੱਕਦਾ ਹਾਂ।
ਸਹੁੰ ਚੁੱਕਦਾ ਹਾਂ।
ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ,
ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ,
ਸਮਾਜ ਸੇਵੀ ਸੰਸਥਾ,
ਸਮਾਜ ਸੇਵੀ ਸੰਸਥਾ, ਰੰਗਲਾ ਪੰਜਾਬ,
ਰੰਗਲਾ ਪੰਜਾਬ, ਜਗਰਾਉਂ citizen welfare council,
Jagraon citizen welfare ਸੰਸਥਾ, ਸਮੂਹਿਕ ਤੌਰ ਤੇ, ਆਪਣੇ ਪ੍ਰਯਤਨ, ਜਾਰੀ ਰੱਖਾਂਗੇ, ਤਾਂ ਕਿ ਪੰਜਾਬ ਨੂੰ, ਨਸ਼ਾ ਮੁਕਤ ਕੀਤਾ ਜਾਵੇ।
ਸਮੂਹਿਕ ਤੌਰ ਤੇ, ਆਪਣੇ ਪ੍ਰਯਤਨ, ਜਾਰੀ ਰੱਖਾਂਗੇ, ਤਾਂ ਕਿ ਪੰਜਾਬ ਨੂੰ, ਨਸ਼ਾ ਮੁਕਤ ਕੀਤਾ ਜਾਵੇ। ਧੰਨਵਾਦ।
ਦਰਸ਼ਕੋ, ਅੱਜ ਜੋ ਪਿੰਡ ਗਾਲਿਬ ਕਲਾਂ ਵਿਖੇ ਸੱਭਿਆਚਾਰ ਰੰਗਲਾ ਮੰਚ ਪੰਜਾਬ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਵਿਸ਼ੇਸ਼ ਸੈਮੀਨਾਰ ਕਰਵਾਇਆ ਗਿਆ ਤੇ ਹੁਣ ਸਾਡੇ ਨਾਲ ਜੁੜ ਚੁੱਕੇ ਆ ਰੰਗਲਾ ਪੰਜਾਬ ਸੱਭਿਆਚਾਰਕ ਮੰਚ ਕਮੇਟੀ ਦੇ ਪ੍ਰਬੰਧਕ ਅਤੇ ਸਹਿਯੋਗੀ ਸੱਜਣ ਤੇ ਇੱਥੇ ਕਈ ਸਾਡੀਆਂ ਸਮਾਜ ਸੇਵੀ ਮਹਾਨ ਹਸਤੀਆਂ ਵੀ ਪਹੁੰਚੀਆਂ ਹੋਈਆਂ। ਆਓ ਅੱਜ ਜੋ ਕਰਾਏ ਸਮਾਗਮ ਸੰਬੰਧੀ ਆਪਾਂ ਸਾਰੀ ਜਾਣਕਾਰੀ ਲੈਂਦੇ ਆ ਵੀ ਅੱਜ ਦੇ ਸਮਾਗਮ ਬਾਰੇ ਕੀ ਕਹਿੰਦੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਓਕੇ ਸਰ, ਸ਼ੁਕਰੀਆ ਜੀ।
ਕੀ ਨਾਮ ਜੀ ਤੁਹਾਡਾ?
ਸਰ, ਮੈਂ ਡਾਕਟਰ ਬਲਦੇਵ ਸਿੰਘ, ਸਾਬਕਾ ਡਿਪਟੀ ਡਾਇਰੈਕਟਰ, ਪੰਜਾਬ ਸਰਕਾਰ।
ਠੀਕ ਹੈ ਜੀ।
ਅੱਜ ਮੈਂ ਰੰਗਲਾ ਪੰਜਾਬ ਮੰਚ ਜਿਹੜਾ ਗਾਲਿਬ ਕਲਾਂ ਵਿਖੇ ਅੱਜ ਇੱਥੇ ਸੈਮੀਨਾਰ ਕਰਵਾਇਆ ਗਿਆ, ਉਹ 'ਚ ਸ਼ਾਮਲ ਹੋਇਆ। ਇਹ 'ਚ ਹੋਰ ਵੀ ਕਾਫੀ ਇੰਪੋਰਟੈਂਟ ਹਸਤੀਆਂ ਸ਼ਾਮਲ ਹੋਈਆਂ ਜਿਹੜੀਆਂ ਸਮਾਜ ਵਿੱਚ ਤਬਦੀਲੀ ਲਿਆਉਣਾ ਚਾਹੁੰਦੀਆਂ। ਸੋ ਸਾਡਾ ਅੱਜ ਦਾ ਮੁੱਖ ਵਿਸ਼ਾ ਇਹ ਸੀ ਕਿ ਜਿਹੜਾ ਸਾਡੇ ਪੰਜਾਬ ਵਿੱਚ ਨਸ਼ਿਆਂ ਦਾ ਨੈਟਵਰਕ ਬਹੁਤ ਵੱਡਾ ਫੈਲ ਗਿਆ, ਉਸ ਨੂੰ ਕਿਸ ਤਰ੍ਹਾਂ ਕੰਟਰੋਲ ਕਰਨਾ ਤੇ ਕਿਸ ਤਰ੍ਹਾਂ ਕਾਬੂ ਕਰਨਾ। ਇਸ ਅੱਜ ਦੇ ਸੈਮੀਨਾਰ ਵਿੱਚ ਲਗਭਗ 100 ਵਿਅਕਤੀ ਸ਼ਾਮਲ ਹੋਏ ਹਨ, ਵਿਦਿਆਰਥੀ ਵੀ ਸ਼ਾਮਲ ਹੋਏ ਹਨ। ਜਿਹੜੇ ਆਰਗੇਨਾਈਜ਼ਰ ਹਨ, ਉਹਨਾਂ ਨੇ ਵੀ ਬਹੁਤ ਵਧੀਆ ਢੰਗ ਨਾਲ ਆਰਗੇਨਾਈਜ਼ ਕੀਤਾ। ਇਹ 'ਚ ਅਸੀਂ ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਇਸ ਦੇ ਆਪਣੇ ਮੰਚ ਦੇ, ਅਸੀਂ ਕਹਿ ਸਕਦੇ ਹਾਂ ਰੰਗਲਾ ਪੰਜਾਬ ਦੇ ਮੁੱਖ ਮੈਂਬਰ ਹਨ ਬੂਟਾ ਸਿੰਘ ਗਾਲਬ, ਉਹਨਾਂ ਦੇ ਵਿਸ਼ੇਸ਼ ਸੱਦੇ ਤੇ ਇੱਥੇ ਪਹੁੰਚੇ ਅਸੀਂ। ਡਾਕਟਰ ਅਸ਼ੋਕ ਸ਼ਰਮਾ ਜੀ ਆਏ, ਮੈਡਮ ਗਰੇਵਾਲ ਜੀ ਆਏ, ਇਸ ਤੋਂ ਇਲਾਵਾ ਹੋਰ ਪਤਵੰਤੇ ਸੱਜਣ ਇੱਥੇ ਪਹੁੰਚੇ ਹਨ। ਮੈਂ ਸਮਝਦਾ ਵੀ ਇਹ ਕਾਫੀ ਹੱਦ ਤੱਕ ਅੱਜ ਦਾ ਜਿਹੜਾ ਸੈਮੀਨਾਰ ਅਸੀਂ ਇਹਨੂੰ ਸਕਸੈਸਫੁਲ ਮੰਨਦੇ ਹਾਂ, ਪਰੰਤੂ ਉਦੋਂ ਤੱਕ ਇਹ ਸਕਸੈਸਫੁਲ ਨਹੀਂ ਹੋ ਸਕਦਾ ਜਦੋਂ ਤੱਕ ਅਸੀਂ ਸਾਡਾ ਜਿਹੜਾ ਸਮਾਜ ਹੈ, ਸਾਡੇ ਜਿਹੜੇ ਪੇਰੈਂਟਸ ਹਨ ਸਮਾਜ ਦੇ, ਉਹ ਇਸ ਨੂੰ ਨਸ਼ਿਆਂ ਨੂੰ ਨੱਥ ਪਾਉਣ ਵਾਸਤੇ ਉੱਠ ਕੇ ਖੜ੍ਹੇ ਨਹੀਂ ਹੁੰਦੇ। ਸਿਰਫ ਉਹ ਸਾਇਲੈਂਟ ਸਪੈਕਟੇਟਰ ਨਾ ਰਹਿਣ, ਇਹ ਉਹਦੇ ਵਾਸਤੇ ਕਾਰਵਾਈ ਕਰਨ ਵਾਸਤੇ ਤਿਆਰ ਹੋਣ। ਅਸੀਂ ਹਮੇਸ਼ਾ ਹੀ ਸਰਕਾਰ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ, ਪੁਲਿਸ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਅਗਰ ਨਸ਼ਿਆਂ ਦੇ ਕਾਰਨ ਸਾਡਾ ਰੰਗਲਾ ਪੰਜਾਬ ਬੇਰੰਗਾ ਹੋ ਰਿਹਾ ਹੈ ਤਾਂ ਉਹਦੇ ਵਾਸਤੇ ਸਮਾਜ, ਅਸੀਂ ਸਾਰੇ ਜ਼ਿੰਮੇਵਾਰ ਹਾਂ ਤੇ ਸਾਡੀ ਸਭ ਦੀ ਡਿਊਟੀ ਬਣਦੀ ਆ ਕਿ ਇਹ ਸੈਮੀਨਾਰ ਦੇ ਆਧਾਰ ਤੇ ਅਸੀਂ ਆਪਣਾ ਇੱਕ ਨਵਾਂ ਮਤਲਬ ਜਿਹੜਾ ਇੱਕ ਸਾਡਾ ਪੰਜਾਬ ਹੈ ਉਸ ਨੂੰ ਹੋਰ ਰੌਸ਼ਨ ਕਰੀਏ ਤੇ ਨਸ਼ਿਆਂ ਨੂੰ ਪੁੱਟ ਕੇ ਜਿਹੜਾ ਅਸੀਂ ਕੋਹੜ ਵੱਢਣ ਦੀ ਗੱਲ ਕਰਦੇ ਹਾਂ, ਉਹਦੇ ਵਾਸਤੇ ਪੂਰਾ ਇਰਾਦਾ ਬਣਾਈਏ। ਸ਼ੁਕਰੀਆ ਜੀ।
ਠੀਕ ਹੈ, ਧੰਨਵਾਦ। ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਸਮਾਜ ਸੇਵੀ ਤੇ ਜਗਰਾਉਂ ਦੇ ਮਸ਼ਹੂਰ ਡਾਕਟਰ ਅਸ਼ੋਕ ਸ਼ਰਮਾ ਜੀ, ਜੋ ਸਮੇਂ-ਸਮੇਂ ਤੇ ਸਮਾਜਿਕ ਬੁਰਾਈਆਂ ਦੇ ਖਿਲਾਫ ਲੜਦੇ ਆ ਰਹੇ ਆ ਤੇ ਸਮੇਂ-ਸਮੇਂ ਤੇ ਸੈਮੀਨਾਰ ਕਰਵਾਉਂਦੇ ਆਏ ਆ ਤੇ ਜੋ ਪਿਛਲੇ ਲੰਬੇ ਸਮੇਂ ਤੋਂ ਜਗਰਾਉਂ ਵਿੱਚ ਰਹਿ ਕੇ ਮਰੀਜ਼ਾਂ ਦੀ ਸੇਵਾ ਕਰਦੇ ਆਏ ਆ। ਆਓ ਆਪਾਂ ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਆਪ ਜੀ ਵੱਲੋਂ ਇਸ ਸਮਾਜਿਕ ਬੁਰਾਈ ਦੇ ਖਿਲਾਫ ਜੋ ਅੱਜ ਪ੍ਰਯਤਨ ਹੋ ਰਹੇ ਹਨ, ਉਸ ਨੂੰ ਹਾਈਲਾਈਟ ਕਰਨ ਵਾਸਤੇ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰੂੰਗਾ। ਸਭ ਤੋਂ ਪਹਿਲਾਂ ਨਸ਼ਿਆਂ ਦਾ ਸ਼ੌਕ ਮੌਤ ਨੂੰ ਸੱਦਾ, ਮੈਂ ਆਪਣੇ ਇਸ ਵਿਸ਼ੇ ਨੂੰ ਹਾਈਲਾਈਟ ਕਰਨ ਵਾਸਤੇ ਅੱਜ ਦੱਸਿਆ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ, ਜਿਹੜੀ ਸਾਡੀਆਂ ਰੂਟਸ ਹਨ, ਉਹਨਾਂ ਨੂੰ ਅਸੀਂ ਬਚਾਈਏ। ਉਹਨਾਂ ਨੂੰ ਨਸ਼ਾ ਤੋਂ ਰਹਿਤ ਕਰਨ ਵਾਸਤੇ ਉਹਨਾਂ ਦੇ ਅੰਦਰ ਸਮਾਜਿਕ ਚੇਤਨਾ ਜਾਗਰਿਤ ਕਰੀਏ ਔਰ ਇਸ ਦੇ ਨਾਲ ਨਾਲ ਜਿੰਨਾ ਚਿਰ ਸਮਾਜ ਉੱਠ ਕੇ ਇਸ ਨਸ਼ਿਆਂ ਦੇ ਖਿਲਾਫ ਆਵਾਜ਼ ਨਹੀਂ ਬੁਲੰਦ ਕਰੂਗਾ, ਤਾਂ ਇਸ ਕੋਹੜ ਨੂੰ ਵੱਢਣਾ ਬੜਾ ਮੁਸ਼ਕਿਲ ਹੈ। पहले आदमी नशा खाता है, फिर नशा आदमी को खा जाता है। ਅਗਰ ਇੰਨੀ ਗੱਲ ਹੀ ਸਮਝ ਲਈਏ, ਸਾਰੀਆਂ ਬਿਮਾਰੀਆਂ ਦਾ ਕਾਰਨ, ਸਾਰੇ ਐਕਸੀਡੈਂਟਾਂ ਦਾ ਕਾਰਨ, ਕ੍ਰਾਈਮ ਦਾ ਕਾਰਨ, ਜੇਲ੍ਹਾਂ ਭਰੀਆਂ ਪਈਆਂ, ਉਹ ਕਿਹਨਾਂ ਦੀਆਂ? ਨਸ਼ੇੜੀਆਂ ਦੀਆਂ। ਉਹ ਨਸ਼ਾ ਕਿੱਥੋਂ ਆਇਆ? ਸਾਡਾ ਗੁਆਂਢੀ ਮੁਲਕ ਜਿਹੜਾ ਵਾ, ਇਸ ਦੇਸ਼ ਨੂੰ ਕਮਜ਼ੋਰ ਕਰਨ ਵਾਸਤੇ ਪੰਜਾਬੀਆਂ ਨੂੰ ਕਮਜ਼ੋਰ ਕਰ ਰਿਹਾ ਹੈ, ਪੰਜਾਬੀਆਂ ਨੂੰ ਸ਼ਮਸ਼ੀਰ ਚੱਕਣ ਦੇ ਨਾਕਾਬਲ ਬਣਾ ਰਿਹਾ ਹੈ, ਕਿਉਂਕਿ ਪੰਜਾਬ ਜੋ ਹੈ ਇਹ ਸ਼ੇਰ ਦਾ ਮੂੰਹ ਹੈ। ਇਹਨੂੰ ਪਾਰ ਕਰਕੇ ਦਿੱਲੀ ਪਹੁੰਚਣਾ ਬਹੁਤ ਮੁਸ਼ਕਿਲ ਹੈ। ਅਸੀਂ ਅੱਜ ਇਹ ਪ੍ਰਯਤਨ ਜੋ ਕੀਤਾ ਹੈ ਇਸ ਪਿੰਡ ਦੇ, ਗਾਲਿਬ ਪਿੰਡ ਦੇ ਵਸਨੀਕਾਂ ਨੇ, ਸਰਪੰਚ ਸਾਹਿਬ ਨੇ ਔਰ ਜਿਹੜੀ ਇੱਥੋਂ ਦੀ ਰੰਗਲਾ ਪੰਜਾਬ ਸੱਭਿਆਚਾਰਕ ਮੰਚ ਹੈ, ਉਹਦੇ ਰਹਿਨੁਮਾ ਸਾਹਿਬ ਬੂਟਾ ਸਿੰਘ ਗਾਲਿਬ, ਇਹ ਬਹੁਤ ਹੀ ਇੱਕ ਸ਼ਲਾਘਾਯੋਗ ਹੈ। ਮੈਂ ਚਾਹੂੰਗਾ ਕਿ ਇਸ ਪ੍ਰਯਤਨ ਨੂੰ ਅਸੀਂ ਸਾਰੇ ਮਿਲ ਕੇ ਅੱਗੇ ਲੈ ਕੇ ਚੱਲੀਏ ਤਾਂ ਕਿ ਪੰਜਾਬ ਨੂੰ ਨਸ਼ਾ ਰਹਿਤ ਕਰੀਏ।
ਡਾਕਟਰ ਸਾਹਿਬ, ਜਿਵੇਂ ਪੰਜਾਬੀ ਨਸ਼ਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਆ ਰਹੇ ਆ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਵੀ ਇਹੀ ਸਤਾ ਵਿੱਚ ਆਉਂਦੀਆਂ ਵੀ ਅਸੀਂ ਨਸ਼ਾ ਬੰਦ ਕਰਾਂਗੇ, ਤੇ ਪੁਲਿਸ ਪ੍ਰਸ਼ਾਸਨ ਵੀ ਕਾਫੀ ਆਪਣੀ ਜਿਹੜੀ ਆ ਮੁਸਤੈਦੀ ਨਾਲ ਨਸ਼ੇ ਨੂੰ ਰੋਕਣ ਦੀ ਆਪਣੇ ਯਤਨ ਕਰ ਰਿਹਾ, ਪਰ ਫਿਰ ਵੀ ਨਸ਼ਾ ਕਿਤੇ ਨਾ ਕਿਤੇ ਘਟਣ ਦੀ ਬਜਾਏ ਵੱਧ ਰਿਹਾ ਵਾ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਮੈਂ ਇਹਦੇ ਬਾਰੇ ਇਹ ਕਹਿਣਾ ਚਾਹੂੰਗਾ ਕਿ ਇੱਕ ਟ੍ਰਾਇੰਗਲ ਹੈ, ਉਹਦੇ ਵਿੱਚ ਇਹ ਕਿਹਾ ਗਿਆ ਵਾ ਕਿ ਕ੍ਰਿਮੀਨਲ, ਪੋਲੀਟੀਸ਼ਨ ਔਰ ਐਡਮਿਨਿਸਟ੍ਰੇਸ਼ਨ ਨੇ ਤਿੰਨੇ ਚੀਜ਼ਾਂ ਮਿਲ ਕੇ ਇਹ ਸਾਰਾ ਕੰਮ ਹੋ ਰਿਹਾ। ਇੱਕ ਵੀ ਪਹੀਆ ਕਮਜ਼ੋਰ ਹੋ ਜਾਵੇ ਤਾਂ ਉਸ ਗੱਡੀ ਨੂੰ ਅੱਗੇ ਨਹੀਂ ਲੈ ਕੇ ਜਾਇਆ ਜਾ ਸਕਦਾ। ਪੁਲਿਸ ਨੇ ਕੰਮ ਕੀਤਾ, ਜੇਲ੍ਹਾਂ ਭਰਤੀਆਂ। ਸਮਾਜ ਨੇ ਕੰਮ ਕੀਤਾ, ਸੈਮੀਨਾਰ ਲਾਤੇ। ਸਮਾਜ ਕੋਲ ਕੋਈ ਸਾਡੇ ਕੋਲ ਅਧਿਕਾਰ ਨਹੀਂ ਹੈ, ਅਧਿਕਾਰ ਨਹੀਂ ਹੋਣ ਕਰਕੇ, ਲੇਕਿਨ ਸਮੂਹਿਕ ਤੌਰ 'ਤੇ ਇਹਦੇ ਬਾਰੇ ਪ੍ਰਯਤਨ ਜਿਹੜੇ ਆ ਜਾਰੀ ਰਹਿਣੇ ਚਾਹੀਦੇ ਆ ਤਾਂ ਕਿ ਉਠੋ, ਜਾਗੋ, ਕਿਰਿਆਨਵਿਤ ਕਰੋ ਔਰ ਨਸ਼ੇ ਤਿਆਗੋ।
ਠੀਕ ਹੈ।
ਉਠੋ, ਜਾਗੋ, ਨਸ਼ੇ ਤਿਆਗੋ। ਔਰ ਇਹਦੇ ਬਾਰੇ ਅੱਜ ਫੈਲ ਰਹੀਆਂ ਬਿਮਾਰੀਆਂ, ਨਸ਼ਿਆਂ ਦੇ ਨਾਲ ਫੈਲ ਰਹੀਆਂ ਬਿਮਾਰੀਆਂ ਔਰ ਬੇਇਲਾਜ ਹਨ।
ਇੱਥੋਂ ਦੇ ਆਫੀਸਰ ਉਹ ਬੜੇ ਪ੍ਰਯਤਨਸ਼ੀਲ ਹਨ, ਲੇਕਿਨ ਜਿਹੜਾ ਵਪਾਰੀ ਹੈ ਉਹ ਆਪਣਾ ਵਪਾਰ ਜਾਰੀ ਰੱਖੇ ਹੈ। ਉਹਨੂੰ ਹੱਥ ਪਾਉਣ ਦੀ ਲੋੜ ਹੈ, ਵੱਡੀਆਂ ਮੱਛੀਆਂ ਨੂੰ ਹੱਥ ਪਾਉਣ ਦੀ ਲੋੜ ਹੈ, ਤਾਂ ਕਿ ਜਿਹੜੇ ਛੋਟੇ ਛੋਟੇ ਲੋਕ ਜਿਹੜੇ ਹੈਗੇ ਆ, ਆਪਣੀ ਇਹਨੂੰ ਰੋਟੀ ਰੋਜ਼ੀ ਸਮਝਦੇ ਆ, ਉਹ ਇਹਨੂੰ ਰੋਟੀ ਰੋਜ਼ੀ ਨਾ ਸਮਝਣ। ਉਹ ਇਹਨੂੰ ਜਿਹੜਾ ਵਾ ਇੱਕ ਤਿਆਗ ਦੇਣ, ਤਿਆਗ ਦੀ ਭਾਵਨਾ ਪੈਦਾ ਕਰਕੇ ਆਪਣੇ ਬੱਚਿਆਂ ਨੂੰ ਬਚਾਓ। ਇਹ ਜਿਹੜੀ ਪੌਦ ਹੈ, ਇਹਨੇ ਉੱਠ ਕੇ ਅੱਗੇ ਨਸ਼ੇੜੀ ਬਣਨਾ ਹੈ। ਜੇਕਰ ਅਸੀਂ ਇਹਨਾਂ ਨੂੰ ਸਨੱਬ ਕਰ ਦਾਂਗੇ ਤਾਂ ਅਸੀਂ ਆਪਣੇ ਸਮਾਜ ਨੂੰ ਬਚਾ ਲਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਫਿਰ ਇੱਕ ਵਾਰ ਤੁਹਾਡਾ ਧੰਨਵਾਦ ਕਰਦਾ।
ਭੈਣ ਜੀ, ਕੀ ਨਾਮ ਤੁਹਾਡਾ?
ਮੈਂ ਚਰਨਜੀਤ ਕੌਰ ਗਰੇਵਾਲ, ਪਿੰਡ ਗਗੜਾ।
ਤੁਸੀਂ ਅੱਜ ਸੈਮੀਨਾਰ ਚੋਂ ਕਿਹੜੀ ਜਗ੍ਹਾ ਤੋਂ ਆਏ ਆ ਜੀ?
ਪਿੰਡ ਗਗੜਾ ਤੋਂ ਆਈ ਹਾਂ ਜੀ ਮੈਂ।
ਠੀਕ ਹੈ ਜੀ।
ਤੇ
ਅੱਜ ਦੇ ਸੈਮੀਨਾਰ ਸੰਬੰਧੀ ਫਿਰ ਕੀ ਤੁਸੀਂ ਕਹਿਣਾ ਚਾਹੁੰਦੇ ਜੀ? ਤੁਸੀਂ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹੋ।
ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਨਸ਼ੇ ਨੂੰ ਛੁਡਾਉਣ ਦੇ ਲਈ। ਸਾਨੂੰ ਇਸ ਤਰ੍ਹਾਂ ਏਕਤਾ ਦੇ ਨਾਲ ਸਾਰਿਆਂ ਨੂੰ ਰਲ ਮਿਲ ਕੇ ਬੱਚਿਆਂ ਨੂੰ ਜਾਗਰੂਕ ਕਰਨ ਦੀ ਲੋੜ ਆ, ਮਾਪਿਆਂ ਨੂੰ ਜਾਗਰੂਕ ਕਰਨ ਦੀ ਲੋੜ ਆ। ਗੀਤਾਂ ਰਾਹੀਂ, ਕਹਾਣੀਆਂ ਸੁਣਾ ਕੇ, ਚਾਹੇ ਅਸੀਂ ਆਪਦਾ ਸਾਰਿਆਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਜਾਗਰੂਕ ਕੀਤਾ। ਇਹ ਜਾਗਰੂਕਤਾ ਫੈਲਣੀ ਚਾਹੀਦੀ ਇਸ ਤਰ੍ਹਾਂ ਅਤੇ ਹੋਰ ਵੀ ਇਸ ਤਰ੍ਹਾਂ ਭਵਿੱਖ ਵਿੱਚ ਉਪਰਾਲੇ ਕੀਤੇ ਜਾਣ ਤਾਂ ਕਿ ਅਸੀਂ ਨਸ਼ਾ ਮੁਕਤ ਦੇਸ਼ ਨੂੰ ਬਣਾ ਸਕੀਏ। ਬਹੁਤ ਹੀ ਸ਼ਾਨਦਾਰ ਉਪਰਾਲਾ, ਇਸ ਦੀ ਅਸੀਂ ਸ਼ਲਾਘਾ ਕਰਦੇ ਹਾਂ ਜੀ।
ਠੀਕ ਹੈ, ਧੰਨਵਾਦ। ਉਹ ਸਾਡੇ ਨਾਲ ਹੁਣ ਉਹ ਸ਼ਖਸੀਅਤ ਵੀ ਜੁੜ ਚੁੱਕੇ ਆ ਜਿਨ੍ਹਾਂ ਨੇ ਅੱਜ ਦੇ ਕਰਵਾਏ ਗਏ ਸੈਮੀਨਾਰ ਨੂੰ ਲੈ ਕੇ ਆਪਣਾ ਅਹਿਮ ਯੋਗਦਾਨ ਨਿਭਾਇਆ। ਸਾਡੇ ਨਾਲ ਜੁੜ ਚੁੱਕੇ ਆ ਸੂਬੇਦਾਰ ਸਾਧੂ ਸਿੰਘ ਜੀ ਤੱਪੜ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦੇ ਕਰਵਾਏ ਗਏ ਸੈਮੀਨਾਰ ਨੂੰ ਲੈ ਕੇ ਕੀ ਕਹਿੰਦੇ ਆ। ਸੂਬੇਦਾਰ ਸਾਹਿਬ, ਸਭ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ, ਤੇ ਅੱਜ ਦੇ ਕਰਵਾਏ ਗਏ ਸੈਮੀਨਾਰ ਨੂੰ ਲੈ ਕੇ ਕੀ ਕਹਿੰਦੇ ਹੋ?
Thank you ਆਪਕੇ ਚੈਨਲ ਦਾ ਗਾਲਿਬ ਕਲਾਂ ਸੈਮੀਨਾਰ ਵਿੱਚ ਪਹੁੰਚਣ ਦਾ। ਅਸੀਂ ਆਪਣੀ ਪੂਰੀ ਕਮੇਟੀ ਵੱਲੋਂ, ਰੰਗਲਾ ਪੰਜਾਬ ਸੱਭਿਆਚਾਰਕ ਕਮੇਟੀ ਵੱਲੋਂ ਆਪ ਚੈਨਲ ਦਾ ਧੰਨਵਾਦ ਕਰਦੇ ਹਾਂ ਔਰ welcome ਕਰਦੇ ਹਾਂ। ਇਹ ਸੱਭਿਆਚਾਰਕ ਜੋ ਮੰਚ ਹੈ ਸਾਡਾ, ਇਹ ਪੂਰੇ ਪਿੰਡਾਂ ਦੇ ਇਲਾਕੇ ਦੇ ਪੰਚਾਂ ਸਰਪੰਚਾਂ ਦੀ ਹੈਲਪ ਦੇ ਨਾਲ ਹਰ ਸਾਲ ਅਸੀਂ ਬਾਬਾ ਜੀ ਦੀ ਵਰਸ਼ੀ ਦੇ ਉੱਪਰ ਅਤੇ ਵਿਸਾਖੀ ਦੇ ਉੱਪਰ ਅੱਜ ਤੱਕ ਅਸੀਂ 21 ਮੈਡੀਕਲ ਕੈਂਪ ਅਤੇ 14, 5 ਅੱਖਾਂ ਦੇ ਮੈਡੀਕਲ ਕੈਂਪ ਲਗਾ ਚੁੱਕੇ ਹਾਂ। ਅਤੇ ਇਸ ਦੇ ਨਾਲ ਨਾਲ ਅਸੀਂ ਆਪਣੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣ ਲਈ ਅੱਜ ਅਸੀਂ ਗਾਲਿਬ ਕਲਾਂ ਦੇ ਵਿੱਚ ਕੋਹੜ ਵੱਢੋ ਨਸ਼ਾ ਛੱਡੋ ਦਾ ਸੈਮੀਨਾਰ ਕੈਂਪ ਲਗਾਇਆ। ਇਸ ਵਿੱਚ ਜਿੰਨੇ ਵੀ ਇਲਾਕੇ ਦੇ ਪੰਚ, ਸਰਪੰਚ, ਮੈਂਬਰ, ਨੰਬਰਦਾਰ ਸਾਹਿਬ ਔਰ ਜਿੰਨੇ ਵੀ ਡਾਕਟਰ ਸਾਹਿਬਾਨ ਔਰ ਭੈਣ ਜੀ ਗਰੇਵਾਲ ਸਾਹਿਬ ਗਗੜਾ, ਕੈਪਟਨ ਪੂਰਨ ਸਿੰਘ ਸਾਹਿਬ ਗਗੜਾ, ਡਾਕਟਰ ਅਸ਼ੋਕ ਸ਼ਰਮਾ ਜੀ ਤੇ ਡੀਡੀ ਡਿਪਟੀ ਡਾਇਰੈਕਟਰ ਸਾਹਿਬ ਬਲਵੀਰ ਸਿੰਘ ਸਾਹਿਬ ਜੀ, ਜਿੰਨੇ ਵੀ ਇਸ ਸੈਮੀਨਾਰ ਦੇ ਵਿੱਚ ਪਹੁੰਚੇ ਆ। ਇਸ ਤੋਂ ਇਲਾਵਾ ਸਕੂਲ ਗਾਲਿਬ ਕਲਾਂ ਦੇ ਬੱਚੇ, 9ਵੀਂ ਕਲਾਸ, 11ਵੀਂ, 12ਵੀਂ ਕਲਾਸ ਦੇ ਬੱਚੇ, ਜੋ ਜਨਰੇਸ਼ਨ ਸਾਡੀ ਸਟਾਰਟ ਹੋ ਰਹੀ ਆ, ਉਹਨਾਂ ਨੂੰ ਵੀ ਇਹਨਾਂ ਡਾਕਟਰ ਸਾਹਿਬਾਂ ਵੱਲੋਂ ਬੱਚਿਆਂ ਨੂੰ ਨਸ਼ੇ ਬਾਰੇ ਗਾਈਡ ਕੀਤਾ ਗਿਆ। ਮੈਂ ਦੁਬਾਰਾ ਫੇਰ ਆਪਣੀ ਟੀਮ ਵੱਲੋਂ ਜਿੰਨੇ ਵੀ ਇਸ ਸੈਮੀਨਾਰ ਦੇ ਵਿੱਚ ਜਿੰਨੀ ਵੀ ਸ਼ਖਸੀਅਤਾਂ ਪਹੁੰਚੀਆਂ, ਬਾਬਾ ਜੀ, ਰਾਜੂ ਜੀ ਵੀ ਪਹੁੰਚੇ ਆ, ਤੇ ਇਹਨਾਂ ਸਾਰਿਆਂ ਦਾ ਮੈਂ ਆਪਣੇ ਵੱਲੋਂ ਔਰ ਆਪਣੀ ਟੀਮ ਵੱਲੋਂ ਧੰਨਵਾਦ ਕਰਦਾ ਹਾਂ।